ਕੂੜਿਆਂ ਦੇ ਢੇਰ ਦੇ ਉੱਤੇ ਜਾਂ ਡਸਟਬਿਨਾਂ ਦੇ ਵਿੱਚ ਸੁੱਟ ਦੇਣਾ, ਤੇ ਇਹ ਕਿਸ ਕਿਸ ਹੱਦ ਤੱਕ ਇਨਸਾਨੀਅਤ ਖਤਮ ਹੋ ਚੁੱਕੀ ਹੈ ਤੇ ਇਹ ਬੜੀ ਖਤਰਨਾਕ ਸੰਕੇਤ ਦੇ ਰਹੀ ਹੈਗੀ ਹੈ ਕਿ ਬੱਚੇ ਨੂੰ ਜਨਮ ਦੇ ਕੇ ਇਹੋ ਜਿਹੇ ਹਾਲਾਤਾਂ ਵਿੱਚ ਸੁੱਟ ਸਕਦਾ ਹੈ, ਉਹ ਦੂਜਿਆਂ ਨਾਲ ਕੀ ਕੁਝ ਕਰ ਸਕਦਾ ਹੈ, ਉਹਦਾ ਅੰਦਾਜ਼ਾ ਨਹੀਂ ਲਾ ਸਕਦਾ, ਕਿਉਂਕਿ ਅੰਦਰੋਂ ਜ਼ਮੀਰ, ਅੰਦਰ ਜ਼ਮੀਰ ਖਤਮ ਹੋ ਚੁੱਕੀ ਹੈ। ਤੇ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਆਹ ਕ੍ਰੈਡਲ ਦੇ ਵਿੱਚ, ਬੱਚੇ ਨੂੰ ਕ੍ਰੈਡਲ ਦੇ ਵਿੱਚ ਪਾ ਜਾਓ। ਤੁਹਾਡੀ ਕੋਈ ਵੀ ਜਿਹੜੀ ਪਛਾਣ ਹੈਗੀ ਹੈ ਨਾ, ਕਿਸੇ ਤਰੀਕੇ ਨਾਲ ਵੀ ਨਹੀਂ ਇੱਥੇ ਲੀਕ ਕੀਤੀ ਜਾਂਦੀ, ਦੱਸੀ ਜਾਂਦੀ। ਤੇ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹੋ ਜਿਹਾ ਕ੍ਰਾਈਮ ਨਾ ਕਰੋ ਕਦੇ ਵੀ ਭੁੱਲ ਕੇ। ਉਹ ਦੁਨੀਆ ਦਾ ਮਾਲਕ, ਉਹਦੇ ਬੜੇ ਵੱਡੇ ਕੈਮਰੇ ਲੱਗੇ ਹੋਏ ਹੈ।
ਬੀਤੇ ਦਿਨੀਂ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਇੱਕ ਬਹੁਤ ਦਰਦਨਾਕ ਖਬਰ ਸਾਹਮਣੇ ਨਿਕਲ ਕੇ ਆਈ ਸੀ, ਜਿੱਥੇ ਕਿ ਇੱਕ ਬੱਚਾ ਜਦੋਂ ਕੂੜੇ ਦੇ ਢੇਰ ਦੇ ਵਿੱਚੋਂ ਮਿਲਿਆ ਤਾਂ ਹਰ ਬੰਦੇ ਦੇ ਅੱਖਾਂ ਦੇ ਵਿੱਚ ਹੰਝੂ ਆਇਆ ਸੀ ਕਿ ਕਿਵੇਂ ਦੀ ਮਾਂ ਹੋਏਗੀ ਜਿਸ ਨੇ ਬੱਚੇ ਨੂੰ ਜਨਮ ਵੀ ਦਿੱਤਾ, ਜਨਮ ਦੇਣ ਤੋਂ ਬਾਅਦ ਇੱਕ ਕੂੜੇ ਦੇ ਡੰਪ ਤੇ ਸੁੱਟ ਦਿੱਤਾ। ਪਰ ਉਸ ਬੱਚੇ ਦੇ ਲਈ ਕਈ ਮਾਵਾਂ ਤਰਸਦੀਆਂ ਨੇ ਕਿ ਉਹਨਾਂ ਤੋਂ ਮਾਂ ਦਾ ਸੁਪਨਾ ਪੂਰਾ ਹੋ ਸਕੇ। ਕਈ ਔਰਤਾਂ ਮਾਂ ਨਹੀਂ ਬਣ ਪਾ ਰਹੀਆਂ ਜਾਂ ਉਹਨਾਂ ਦੇ ਘਰ ਔਲਾਦ ਨਹੀਂ ਹੋ ਰਹੀ। ਉਹ ਇੱਥੋਂ ਤੱਕ ਕਹਿੰਦੀਆਂ ਨੇ ਕਿ ਸਾਡੇ ਘਰ ਬੇਟੀ ਹੀ ਹੋ ਜਾਏ, ਕਿਤੇ ਨਾ ਕਿਤੇ ਸਾਡੀ ਕੁੱਖ ਤਾਂ ਸੁਲੱਖਣੀ ਹੋ ਜਾਏ, ਕੋਈ ਸਾਨੂੰ ਮਿਲ ਹੀ ਜਾਏ, ਕਿਸੇ ਸੰਸਥਾ ਤੋਂ ਮਿਲ ਜਾਏ ਕੋਈ ਬੱਚਾ। ਪਰ ਦੱਸਿਆ ਜਾ ਰਿਹਾ ਕਿ ਜੋ ਨਵਾਂ ਗਰਾਉਂ ਦੇ ਵਿੱਚ ਘਟਨਾ ਵਾਪਰੀ, ਉਹ ਹੈ ਵੀ ਮੁੰਡਾ ਸੀ, ਜਿਸ ਨੂੰ ਲੈ ਕੇ ਕਈ ਲੋਕਾਂ ਦੇ ਫੋਨ ਸਾਨੂੰ ਵੀ ਆਏ ਕਿ ਅਗਰ ਉਹ ਜਿੰਦਾ ਹੈ ਤਾਂ ਸਾਨੂੰ ਜ਼ਰੂਰ ਦਿੱਤਾ ਜਾਵੇ। ਪਰ ਅੱਜ ਇੱਕ ਐਦਾਂ ਦੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਅਗਰ ਕਿਸੇ ਦੇ ਕੋਲ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਨੂੰ ਨਹੀਂ ਪਾਲਿਆ ਜਾ ਸਕਦਾ ਜਾਂ ਕੋਈ ਲਵਾਰਸ ਸੁੱਟਣ ਦੀ ਬਜਾਏ ਉਸ ਬੱਚੇ ਨੂੰ ਤੁਸੀਂ ਪ੍ਰਭ ਆਸਰਾ ਸੰਸਥਾ ਦੇ ਵਿੱਚ ਆਣ ਕੇ ਦੇ ਸਕਦੇ ਹੋ ਤੇ ਬਾਹਰ ਕਿਸੇ ਨੂੰ ਦੱਸਣ ਦੀ ਵੀ ਲੋੜ ਨਹੀਂ, ਉਸਦਾ ਬਾਇਓਡਾਟਾ ਬਿਲਕੁਲ ਗੁਪਤ ਰਹੇਗਾ। ਆਹ ਪੰਘੂੜਾ ਲਗਾਇਆ ਹੋਇਆ ਪ੍ਰਭ ਆਸਰਾ ਸੰਸਥਾ ਵੱਲੋਂ, ਜਿੱਥੇ ਕਿ ਪਹਿਲਾਂ ਵੀ ਕਾਫੀ ਬੱਚੇ ਕਈ ਗੱਡੀਆਂ ਦੇ ਵਿੱਚ ਆਣ ਕੇ ਲੋਕ ਇਸ ਜਗ੍ਹਾ ਉੱਤੇ ਰਾਤ ਨੂੰ ਦੁਪਹਿਰ ਸਮੇਂ ਇਸ ਪੰਘੂੜੇ ਦੇ ਵਿੱਚ ਬੱਚੇ ਨੂੰ ਪਾ ਕੇ ਚਲੇ ਜਾਂਦੇ ਸੀ। ਤਾਂ ਹੁਣ ਪ੍ਰਭ ਆਸਰਾ ਸੰਸਥਾ ਨੇ ਇਹ ਅਪੀਲ ਕੀਤੀ ਹੈ ਉਹਨਾਂ ਮਾਵਾਂ ਨੂੰ, ਜਿਹੜੀਆਂ ਮਾਵਾਂ ਨੇ ਆਪਣੇ ਬੱਚਿਆਂ ਤੋਂ ਬੋਝ ਸਮਝਦੀਆਂ ਨੇ, ਬੱਚਿਆਂ ਨੂੰ ਬੋਝ ਸਮਝਦੀਆਂ ਨੇ, ਕੂੜੇ ਕਰਕਟ ਦੇ ਢੇਰਾਂ ਵਿੱਚ ਸੁੱਟਦੀਆਂ ਨੇ। ਤਾਂ ਇਸੇ ਨੂੰ ਲੈ ਕੇ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਸਾਡੇ ਨਾਲ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨੀਂ ਬਹੁਤ ਦਰਦਨਾਕ ਖਬਰ ਸਾਹਮਣੇ ਆਈ ਹੈ ਕਿ ਇੱਕ ਉਹ ਮਾਂ ਜੋ ਬੱਚਿਆਂ ਵਾਸਤੇ ਤਰਸਦੀ ਹੈ ਕਿ ਉਹਦੀ ਕੁੱਖ ਸੁਲੱਖਣੀ ਹੋ ਜੇ, ਕਿਤੇ ਨਾ ਕਿਤੇ ਧੀ ਹੋ ਜੇ, ਆਪਣੇ ਘਰ ਦੇ ਵਿੱਚ ਰੌਣਕਾਂ ਆਉਣਗੀਆਂ। ਪਰ ਇੱਕ ਉਹ ਮਾਂ ਜਿਸ ਨੇ ਕੂੜੇ ਢੇਰ ਦੇ ਵਿੱਚ ਇੱਕ ਆਪਣੇ ਉਸ ਬੱਚੇ ਨੂੰ ਜਿਸ ਨੂੰ ਜਨਮ ਦਿੱਤਾ ਹੈ, ਸੁੱਟ ਦਿੱਤਾ। ਬਹੁਤ ਲੋਕਾਂ ਦੇ ਮੈਸੇਜ ਕਮੈਂਟ ਆਏ ਕਿ ਕਿਵੇਂ ਦੀ ਮਾਂ ਹੋਏਗੀ।
ਦੇਖੋ, ਇਹ ਖਬਰ ਤਾਂ ਸੁਣਦੇ ਸਾਰ ਹੀ ਕਿ ਇਸ ਤਰੀਕੇ ਨਾਲ ਇੱਕ ਬੱਚਾ ਜਿਹਨੇ ਕਿ ਧਰਤੀ ਤੇ ਆ ਕੇ ਅਜੇ ਪਹਿਲਾ ਸਾਹ ਹੀ ਲਿਆ ਹੋਵੇ ਤੇ ਜ਼ੁਲਮਾਂ ਦਾ ਸ਼ਿਕਾਰ ਇਸ ਤਰ੍ਹਾਂ ਹੋ ਗਿਆ ਹੋਵੇ, ਉਹਦੀ ਜਿਹਨੇ ਦੇਖੀ ਵੀ ਨਹੀਂ ਅਜੇ ਦੁਨੀਆ ਇਹ ਅੱਖਾਂ ਖੋਲ੍ਹ ਕੇ ਚੰਗੀ ਤਰ੍ਹਾਂ, ਤੇ ਇਹੋ ਜਿਹੇ ਘਟਨਾਵਾਂ ਜਿਹੜੀਆਂ ਸਾਡੇ ਅੰਦਰਲੀ ਇਨਸਾਨੀਅਤ ਨੂੰ, ਇਨਸਾਨ ਦੇ ਅੰਦਰਲਾ ਇਨਸਾਨ ਕਿੰਨਾ ਖਤਮ ਹੋ ਚੁੱਕਿਆ, ਕਿੰਨੀਆਂ ਜ਼ਮੀਰਾਂ ਮਰ ਗਈਆਂ, ਵੀ ਜੇ ਕੋਈ ਮਜਬੂਰੀ ਕਿਸੇ ਤਰ੍ਹਾਂ ਦੀ ਹੈਗੀ ਹੈ ਤੇ ਕਮ ਸੇ ਕਮ ਪਹਿਲਾਂ ਸੋਚੋ ਤੁਸੀਂ ਇਸ ਗੱਲ ਨੂੰ। ਜੇ ਤੁਹਾਡੇ ਤੇ ਸਮਾਜ ਦਾ ਪ੍ਰੈਸ਼ਰ ਹੈਗਾ, ਸਮਾਜ ਦਾ ਤੁਹਾਡੇ ਦੇ ਅੰਦਰ ਬਹੁਤ ਵੱਡਾ ਡਰ ਹੈਗਾ, ਤੇ ਫਿਰ ਕਮ ਸੇ ਕਮ ਪਹਿਲਾਂ ਸੋਚ ਲਓ ਵੀ ਕਿਸੇ ਦੀ ਜਾਨ, ਅਸੀਂ ਵੀ ਕਿਸੇ ਦਿਨ ਪੇਟ ਚੋਂ ਜਨਮ ਲੈ ਕੇ ਬਾਹਰ ਆਏ ਦੁਨੀਆ, ਉਸ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਜਦੋਂ ਜਨਮ ਲੈਂਦਾ ਇਨਸਾਨ, ਤੇ ਪਹਿਲਾਂ ਸੋਚ ਲਓ ਜੇ ਤੁਹਾਨੂੰ ਕੀ ਕਾਰਨ ਹੋ ਸਕਦਾ। ਜੇ ਮਹਿੰਗਾਈ ਦੀ ਪ੍ਰੋਬਲਮ ਹੈ ਤੇ ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਇਸ ਦੁਨੀਆ ਦੇ ਵਿੱਚ ਮਹਿੰਗਾਈ ਹੈ। ਜੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਵੀ ਪ੍ਰੋਬਲਮ ਆਉਂਦੀ ਬੱਚੇ ਦੇ ਪ੍ਰਤੀ, ਤੇ ਕਮ ਸੇ ਕਮ ਉਹ ਚੀਜ਼ਾਂ ਜਨਮ ਦੇਣ ਤੋਂ ਬਾਅਦ ਤੇ ਉਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਕੂੜਿਆਂ ਦੇ ਢੇਰ ਦੇ ਉੱਤੇ ਜਾਂ ਡਸਟਬਿਨਾਂ ਦੇ ਵਿੱਚ ਸੁੱਟ ਦੇਣਾ, ਤੇ ਇਹ ਕਿਸ ਕਿਸ ਹੱਦ ਤੱਕ ਇਨਸਾਨੀਅਤ ਖਤਮ ਹੋ ਚੁੱਕੀ ਹੈ, ਤੇ ਇਹ ਬੜੀ ਖਤਰਨਾਕ ਸੰਕੇਤ ਦੇ ਰਹੀ ਹੈਗੀ ਅੱਜ ਬਹੁਤ ਜ਼ਿਆਦਾ। ਤੇ ਉਹ ਇਨਸਾਨ ਕੀ ਕਰ ਸਕਦਾ ਏ? ਉਹ ਇਨਸਾਨ ਧਰਤੀ ਦੇ ਉੱਤੇ ਜਿਹੜਾ ਕਿ ਬੱਚੇ ਨੂੰ ਜਨਮ ਦੇ ਕੇ ਇਹੋ ਜਿਹੇ ਹਾਲਾਤਾਂ ਵਿੱਚ ਸੁੱਟ ਸਕਦਾ ਏ, ਉਹ ਦੂਜਿਆਂ ਨਾਲ ਕੀ ਕੁਝ ਕਰ ਸਕਦਾ ਏ, ਉਹਦਾ ਅੰਦਾਜ਼ਾ ਨਹੀਂ ਲਾ ਸਕਦਾ, ਕਿਉਂਕਿ ਅੰਦਰੋਂ ਜ਼ਮੀਰ, ਅੰਦਰ ਜ਼ਮੀਰ ਖਤਮ ਹੋ ਚੁੱਕੀ ਹੈ। ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਪ੍ਰਭ ਆਸਰਾ ਸੰਸਥਾ ਕੁਰਾਲੀ ਵੀ ਜੇ ਕੋਈ ਤੁਹਾਡੀ ਕੋਈ ਬਹੁਤ ਵੱਡੀ ਕੋਈ ਮਜਬੂਰੀ, ਕਮਜ਼ੋਰੀ ਹੈਗੀ ਹੈ ਨਾ, ਵੀ ਭਾਈ ਮਹਿੰਗਾਈ ਹੈ, ਅਸੀਂ ਨਹੀਂ ਪਾਲ ਸਕਦੇ, ਭਾਈ ਕਿਸੇ ਤਰੀਕੇ ਨਾਲ ਸਮਾਜ ਦਾ ਪ੍ਰੈਸ਼ਰ ਹੈ, ਅਸੀਂ ਬੱਚੇ ਨੂੰ ਹੁਣ ਇਸ ਵੇਲੇ ਨਹੀਂ ਰੱਖ ਸਕਦੇ। ਜੇ ਤੁਸੀਂ ਉਹ ਹਾਲਾਤਾਂ ਨੂੰ ਫੇਸ ਨਹੀਂ ਕਰ ਸਕਦੇ, ਤੇ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਆਹ ਕ੍ਰੈਡਲ ਦੇ ਵਿੱਚ ਬੱਚੇ ਨੂੰ ਕ੍ਰੈਡਲ ਦੇ ਵਿੱਚ ਪਾ ਜਾਓ। ਤੁਹਾਡੀ ਕੋਈ ਵੀ ਜਿਹੜੀ ਪਛਾਣ ਹੈਗੀ ਹੈ ਨਾ, ਕਿਸੇ ਤਰੀਕੇ ਨਾਲ ਵੀ ਨਹੀਂ ਇੱਥੇ ਲੀਕ ਕੀਤੀ ਜਾਂਦੀ, ਦੱਸੀ ਜਾਂਦੀ। ਸਪੈਸ਼ਲ ਹਦਾਇਤਾਂ ਹੈ, ਕੋਈ ਕੈਮਰਾ ਨਹੀਂ ਹੈਗਾ, ਕੋਈ ਤੁਹਾਨੂੰ ਗੇਟ ਵਾਲਾ ਕੁਝ ਨਹੀਂ ਕਹਿ ਸਕਦਾ। ਇਹ 'ਚ ਸਿੰਪਲ ਸਾਇਰਨ ਲੱਗਿਆ ਹੁੰਦਾ, ਉਹ ਅੰਦਰ ਵੱਜ ਜਾਂਦਾ ਹੈ। ਆਰਾਮ ਨਾਲ ਅਸੀਂ ਫਿਰ ਉਸ ਬੱਚੇ ਨੂੰ ਚੱਕ ਕੇ ਤੇ ਉਹ ਬੱਚੇ ਨੂੰ ਗਲ ਲਾ ਕੇ, ਬਹੁਤ ਸਾਰੀਆਂ ਇਹੋ ਜਿਹੀਆਂ ਮਾਵਾਂ ਹੈਗੀਆਂ।
ਹੁਣ ਤੱਕ ਕਿੰਨੇ ਕੁ ਬੱਚੇ ਭਾਈ ਸਾਹਿਬ ਇਸ ਪੰਘੂੜੇ ਦੇ ਵਿੱਚ ਲੋਕ ਪਾ ਕੇ ਚਲੇ ਗਏ ਨੇ? ਉਹ ਮਾਵਾਂ ਜਿਨ੍ਹਾਂ ਜਨਮ ਦੇਣ ਤੋਂ ਬਾਅਦ ਇਹ ਸੋਚਿਆ ਕਿ ਅਸੀਂ ਪਾਲ ਨਹੀਂ ਸਕਦੇ, ਪ੍ਰਭ ਆਸਰਾ ਨੂੰ ਇਹ ਦੇ ਦਿਓ, ਇੱਥੇ ਪੰਘੂੜੇ 'ਚ ਪਾ ਦਿਓ।
ਬੱਚੇ ਅੱਜ ਜਿਹੜੇ ਆ ਨਾ ਜੀ, ਮਤਲਬ ਇਹੋ ਜਿਹੀ ਵਿਚਾਰੇ ਜ਼ਿੰਦਗੀ ਕਈਆਂ ਦਾ, ਚਲੋ ਜਿਹੜੀ ਪਹਿਲਾਂ ਗੱਲ ਮੈਂ ਤੁਹਾਨੂੰ ਦੱਸਾਂ ਵੀ ਪਤਾ ਨਹੀਂ ਬੱਚਿਆਂ ਨੇ ਕੀ ਕੁਝ ਬਣਨਾ ਹੁੰਦਾ, ਕੀ ਕੁਝ ਕਰਨਾ ਹੁੰਦਾ ਦੁਨੀਆ ਦੇ ਵਿੱਚ, ਭਾਵੇਂ ਕੁਝ ਵੀ ਹੈ, ਪਰ ਉਸ ਅਕਾਲ ਪੁਰਖ ਦੇ ਹੁਕਮ ਦੇ ਜਿਹੜੀ ਚੀਜ਼ ਪੈਦਾ ਕੀਤੀ ਜਾਂਦੀ ਹੈ, ਆਉਂਦੀ ਹੈ, ਤੇ ਉਹ ਸ੍ਰਿਸ਼ਟੀ ਦਾ ਬੈਲੈਂਸ ਬਣਾਉਣ ਲਈ ਆਉਂਦੀ ਹੈ ਨਾ। ਤੇ ਬੱਚੇ ਇੱਥੇ ਤਾਂ ਮਤਲਬ ਉਹਨਾਂ ਦੀ ਗਿਣਤੀ ਮੈਨੂੰ ਲੱਗਦਾ ਹੁਣ ਹੋ ਗਈ ਹੋਣੀ, 20 ਦੇ ਕਰੀਬ ਤਾਂ ਬੱਚੇ ਹੋਣੇ ਹੀ ਹੈ ਨਾ। ਤੇ ਇਹ ਮੇਰਾ ਕਹਿਣ ਤੋਂ ਭਾਵ ਇਹ ਹੈਗਾ ਵੀ ਜੇਕਰ ਬੱਚੇ ਦੇ ਪ੍ਰਤੀ ਅਸੀਂ ਬਹੁਤ ਵੱਡੀ ਮਨ ਦੇ ਉੱਤੇ ਇੱਕ ਬੋਝ ਹੈ ਸਾਡੇ ਕਿ ਅਸੀਂ ਨਹੀਂ ਮਤਲਬ ਬੱਚੇ ਦੀ ਕਹਿ ਲਓ ਵੀ ਭਾਵੇਂ ਉਹ ਕੇਅਰ ਦੇ ਪੱਖ ਤੋਂ ਕਹਿ ਲਓ ਜਾਂ ਸਮਾਜ ਦੇ ਪ੍ਰੈਸ਼ਰ ਦੇ ਕਹਿ ਲਓ ਜਾਂ ਮਹਿੰਗਾਈ ਦੇ ਪੱਖ ਤੋਂ ਕਹਿ ਲਓ ਜਾਂ ਇਨਸਿਕਿਉਰਿਟੀ ਕੋ ਪਤਾ ਨਹੀਂ ਕੀ ਚੀਜ਼ ਹੈਗੀ ਹੈ, ਤੇ ਇਹੋ ਜਿਹੀ ਮਜਬੂਰੀ ਵੇਲੇ ਪ੍ਰਭ ਆਸਰਾ ਸੰਸਥਾ ਕੁਰਾਲੀ ਦੇ ਵਿੱਚ ਜਿਹੜਾ ਪੰਘੂੜਾ ਲੱਗਿਆ, ਕੋਈ ਕੈਮਰਾ ਨਹੀਂ, ਮੈਂ ਫੇਰ ਰਿਪੀਟ ਕਰਦਾ, ਕੋਈ ਤੁਹਾਡੀ ਇੱਥੇ ਜਿਹੜੀ ਹੈ ਕਿਸੇ ਤਰੀਕੇ ਨਾਲ ਵੀ ਜਿਹੜੀ ਪਛਾਣ ਹੈਗੀ ਆ ਉਹ ਬਿਲਕੁਲ ਵੀ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਸਕਦਾ। ਤੁਸੀਂ ਆਰਾਮ ਨਾਲ ਆਓ, ਜੇ ਕੋਈ ਇਹੋ ਜਿਹੇ ਹਾਲਾਤ ਬਣਨਗੇ ਤੇ ਬੱਚੇ ਨੂੰ ਤੁਸੀਂ ਆਰਾਮ ਨਾਲ ਕ੍ਰੈਡਲ ਦੇ ਵਿੱਚ ਪਾਓ। ਅੱਜ ਬਹੁਤ ਮਾਵਾਂ ਤਰਸਦੀਆਂ ਬੱਚਿਆਂ ਨੂੰ, ਬੱਚਾ ਹੋਵੇ ਬੱਚੀ ਹੋਵੇ, ਬਹੁਤ ਜ਼ਿਆਦਾ ਮੈਨੂੰ ਰੋਜ਼ ਦੇ ਪਤਾ ਨਹੀਂ ਕਿੰਨੇ ਕਿੰਨੇ ਫੋਨ ਆਉਂਦੇ ਹੈਗੇ ਆ, ਤਾਂ ਕਿ ਉਸ ਬੱਚੇ ਦੇ ਨਾਲ ਐਡਾ ਵੱਡਾ ਜ਼ੁਲਮ ਕਰਕੇ ਜਿਹਨੇ ਕਿ ਆ ਕੇ ਇਸ ਦੁਨੀਆ ਦੇ ਉੱਤੇ ਅੱਖਾਂ ਵੀ ਨਹੀਂ ਖੋਲੀਆਂ, ਇਹ ਚੰਗੀ ਤਰ੍ਹਾਂ ਦੁਨੀਆ ਦੇਖੀ ਵੀ ਨਹੀਂ ਹੈਗੀ, ਤੇ ਉਸ ਬੱਚੇ ਨਾਲ ਐਸਾ ਜ਼ੁਲਮ ਕਰਕੇ ਤੇ ਇੰਨੇ ਪਾਪਾਂ ਦੇ ਭਾਗੀ ਕਿਉਂ ਬਣਿਆ ਜਾਂਦਾ ਹੈਗਾ? ਤੇ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਇਹੋ ਜਿਹਾ ਕ੍ਰਾਈਮ ਨਾ ਕਰੋ ਕਦੇ ਵੀ ਭੁੱਲ ਕੇ। ਉਹ ਦੁਨੀਆ ਦਾ ਮਾਲਕ, ਉਹਦੇ ਬੜੇ ਵੱਡੇ ਕੈਮਰੇ ਲੱਗੇ ਹੋਏ ਆ, ਉਹ ਫਿਰ ਨਹੀਂ ਬਖਸ਼ ਸਕਦਾ। ਇਹੋ ਜਿਹੇ ਬੇਬਸੇ ਛੋਟੇ ਜਿਹੇ ਬੱਚਾ ਜਿਹੜਾ ਹੈਗਾ ਉਸ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਮਤਲਬ ਕੂੜਿਆਂ ਦੇ ਢੇਰ ਦੇ ਉੱਤੇ ਬੱਚਾ ਮਿਲਣ ਲੱਗ ਜਾਵੇ ਤੇ ਸਾਡੀ ਇਨਸਾਨੀਅਤ ਕਿੱਥੇ ਚਲੀ ਗਈ? ਤੇ ਬਹੁਤ ਵੱਡੇ ਸਾਡੇ ਸਵਾਲ ਖੜੇ ਕਰਦੀ ਹੈ। ਮੈਂ ਮਾਂ-ਬਾਪ ਤੋਂ ਲੈ ਕੇ ਬੇਨਤੀ ਕਰਦਾ ਹਾਂ ਵੀ ਤੁਹਾਨੂੰ ਬੱਚਿਆਂ ਨੂੰ ਸੰਗਤ ਕਿਹੋ ਜਿਹੀ ਦੇਣੀ ਚਾਹੀਦੀ ਹੈ। ਇਹ ਸੰਗਤ ਦਾ ਹੀ ਜਿਹੜਾ ਸਾਰਾ ਅਸਰ ਹੈ ਕਿ ਅਸੀਂ ਮੋਬਾਈਲਾਂ ਤੇ ਲੱਗੇ, ਸਾਨੂੰ ਪਤਾ ਹੀ ਨਹੀਂ ਇਨਸਾਨੀਅਤ ਕਿੱਥੇ ਵੱਸਦੀ ਹੈ, ਇਨਸਾਨ ਦੀ ਡੈਫੀਨੇਸ਼ਨ ਕੀ ਹੁੰਦੀ ਹੈ। ਵੀ ਜਿਹੜੀ ਇਨਸਾਨੀਅਤ ਕਦਰਾਂ ਕੀਮਤਾਂ ਇਨਸਾਨ ਬਣਨ ਦੀ ਸਿੱਖਿਆ ਨਹੀਂ ਦੇ ਰਹੀ, ਭਾਵੇਂ ਉਹ ਮਾਂ-ਬਾਪ ਦੇ ਮਤਲਬ ਪਰਿਵਾਰ ਦੀ ਗੱਲ ਹੋਵੇ ਵੀ ਆਪਣੇ, ਤੇ ਭਾਵੇਂ ਉਹ ਸਕੂਲ ਦੀ ਗੱਲ ਹੋਵੇ, ਭਾਵੇਂ ਉਹ ਸਿਲੇਬਸ ਦੀ ਗੱਲ ਹੋਵੇ, ਭਾਵੇਂ ਉਹ ਹਰ ਤਰ੍ਹਾਂ ਦੇ ਇਨਵਾਇਰਨਮੈਂਟ ਦੀ ਗੱਲ ਹੋਵੇ, ਭਾਵੇਂ ਉਹ ਸੋਸ਼ਲ ਮੀਡੀਆ ਦਾ ਹੈ, ਭਾਵੇਂ ਉਹ ਕਿਸੇ ਵੀ ਤਰੀਕੇ ਦਾ ਮਤਲਬ ਜੋ ਵੀ ਸਾਡੇ ਸਮਾਜ ਦੇ ਵਿੱਚ ਅੱਜ ਜੋ ਸਾਨੂੰ ਪਰੋਸਿਆ ਜਾ ਰਿਹਾ ਹੈਗਾ, ਇਹ ਸਵਾਲ ਖੜੇ ਕਰਦਾ ਹੈ ਵੀ ਉਸ ਨੇ ਸਾਨੂੰ ਕਿਹੋ ਜਿਹਾ ਬਣਾ ਦਿੱਤਾ। ਜੇ ਇਸ ਨੂੰ ਨਾ ਹੁਣ ਵੀ ਸਮਝਿਆ ਨਾ ਅਸੀਂ, ਨਾ ਵਿਚਾਰਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਕਿਹੋ ਜਿਹਾ ਇਹ ਜਿਹੜਾ ਮਨੁੱਖਾ ਸਮਾਜ ਬਣ ਜਾਏਗਾ ਨਾ, ਇਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕਿਉਂ? ਕਿਉਂਕਿ ਸਭ ਤੋਂ ਕੋਈ ਜਾਨਵਰ ਦੇਖਿਆ ਜਾਨ ਦੇ ਦਿੰਦਾ। ਹੁਣ ਟਾਈਮ ਨਹੀਂ ਹੈਗਾ ਵੀ ਮੈਂ ਤੁਹਾਨੂੰ ਉਹ ਐਗਜ਼ਾਮਪਲਾਂ ਦੇ ਦੇ ਕੇ ਸਮਝਾਵਾਂ, ਜਿਨ੍ਹਾਂ ਨੂੰ ਅਸੀਂ ਕਹਿ ਲਓ ਵੀ ਕੋਈ ਵੀ ਕਿਸੇ ਵੀ ਪੰਛੀ ਦਾ ਤੇ ਜਾਨਵਰ ਦਾ ਕਿਸੇ ਦਾ ਵੀ ਨਾਮ ਲੈ ਲਾਂ, ਜੰਗਲ ਦੇ ਵਿੱਚ ਜਦੋਂ ਬੱਚੇ ਨੂੰ ਜਨਮ ਦਿੰਦੇ ਸੀ, ਭਾਵੇਂ ਇਧਰੋਂ ਸ਼ੇਰ ਆ ਰਿਹਾ ਸੀ, ਭਾਵੇਂ ਇੱਕ ਪਾਸੇ ਅੱਗ ਲੱਗੀ ਹੋਈ ਸੀ, ਭਾਵੇਂ ਇੱਕ ਪਾਸੇ ਸ਼ਿਕਾਰੀ ਖੜਾ ਸੀ, ਪਰ ਆਪਣੇ ਬੱਚੇ ਨੂੰ ਜਨਮ ਦੇ ਕੇ ਕਿੱਦਾਂ ਗਲ ਨਾਲ ਲਾਇਆ ਤੇ ਕਿੱਦਾਂ ਮਤਲਬ ਉਹ ਕੁਦਰਤ ਨੇ ਕਿੱਦਾਂ ਉਹਨਾਂ ਦੀ ਮਦਦ ਕੀਤੀ ਹੈ। ਇਹੋ ਜਿਹੀਆਂ ਘਟਨਾਵਾਂ ਕਿੰਨੀਆਂ ਸਮਾਜ ਦੇ ਵਿੱਚ ਉਸ ਕੁਦਰਤ ਜਿਹੜੀ ਹੈ ਹਰ ਚੀਜ਼ ਦੇ ਪਿੱਛੇ ਖੜੀ ਹੈ, ਕਾਦਰ ਪਿੱਛੇ ਖੜਿਆ ਹੈ। ਇਹੋ ਜਿਹਾ ਜ਼ੁਲਮ ਕਦੇ ਵੀ ਭੁੱਲ ਚੁੱਕ ਕੇ ਵੀ ਨਾ ਕਰਿਓ।
ਭਾਈ ਸਾਹਿਬ, ਮਾਂ ਨੂੰ ਰੱਬ ਦਾ ਦੂਜਾ ਰੂਪ ਦੱਸਿਆ ਜਾਂਦਾ ਹੈ। ਪਹਿਲਾਂ ਮਾਂ, ਕਿ ਰੱਬ ਤਾਂ ਬਾਅਦ 'ਚ ਹੀ ਪਤਾ ਲੱਗਦਾ ਬੰਦੇ ਨੂੰ ਕਿ ਰੱਬ ਹੈ ਜਾਂ ਨਹੀਂ ਜਨਮ ਲੈਣ ਤੋਂ ਬਾਅਦ, ਪਰ ਮਾਵਾਂ ਦਾ ਅੱਜ ਕੱਲ੍ਹ ਕਿਹੜਾ ਸੁਭਾਅ ਬਣ ਗਿਆ ਕਿ ਆਪਣੇ ਪੁੱਤਾਂ ਨੂੰ ਹੀ ਕੂੜੇ ਕਰਕਟ ਸੁੱਟਿਆ ਜਾ ਰਿਹਾ। ਕਿਸ ਤਰੀਕੇ ਨਾਲ ਹਾਲਾਤ ਬਣ ਗਏ, ਲੱਗਦਾ ਕਿ ਅੱਗੇ ਘਾਤਕ ਹਾਲਾਤ ਹੋਣਗੇ ਪੰਜਾਬ ਦੇ ਜਾਂ ਫਿਰ ਇਸ ਦੇਸ਼ ਦੇ?
ਮੈਂ ਦੇਖੋ, ਇਹਦੇ 'ਚ ਬਹੁਤ ਸਾਰੇ ਪੱਖ ਹੈਗੇ, ਬਹੁਤ ਸਾਰੇ ਸਵਾਲ ਹੈਗੇ ਨੇ। ਪਹਿਲੀ ਗੱਲ ਤਾਂ ਇਹ ਇਨਵਾਇਰਨਮੈਂਟ ਦੀ ਦੇਣ ਹੈ। ਇਨਵਾਇਰਨਮੈਂਟ ਮੈਂ ਕਹਿੰਦਾ ਮਾਂ ਦੇ ਪੇਟ ਤੋਂ ਲੈ ਕੇ ਤੇ ਪਰਿਵਾਰ ਦੇ ਵਿੱਚ ਜਦੋਂ ਬੱਚਾ ਹੈ ਨਾ ਜਨਮ ਲੈਂਦਾ ਹੈ, ਤੇ ਉਸ ਤੋਂ ਬਾਅਦ ਸਕੂਲ, ਉਹਦੇ ਵਿੱਚ ਜਿਹੜਾ ਸਿਲੇਬਸ ਪੜ੍ਹਾਇਆ ਜਾਂਦਾ, ਉਹ 'ਚ ਕਿਤੇ ਇਨਸਾਨੀਅਤ ਦਾ ਚੈਪਟਰ ਹੈਗਾ ਇਨਸਾਨ ਬਣਨ ਦਾ? ਜੇ ਨਹੀਂ ਹੈਗਾ ਤਾਂ ਖਤਰਨਾਕ ਰਿਜ਼ਲਟ ਜਿਹੜੇ ਆ ਨਾ, ਉਹ ਸਭ ਨੂੰ ਭੁਗਤਣੇ ਪੈਣੇ ਆ। ਤੇ ਇਸ ਕਰਕੇ ਇਸ ਨੂੰ ਬੜਾ ਤੁਰੰਤ ਵਿਚਾਰਨ ਦੀ ਲੋੜ ਹੈ। ਜਿਵੇਂ ਗੱਲ ਤਾਂ ਮਾਂ ਦੀ ਕਰਦੇ ਸੀ ਵੀ ਸਭ ਤੋਂ ਕਲੋਜ਼ ਰਿਸ਼ਤਾ ਮਾਂ ਦਾ ਹੁੰਦਾ, ਜੇ ਉਹਦੇ ਉੱਤੇ ਵੀ ਇਹੋ ਜਿਹੇ ਸਵਾਲ ਲੱਗਣ ਲੱਗ ਗਏ, ਖੜੇ ਹੋਣ ਲੱਗ ਗਏ, ਤੇ ਬਾਕੀ ਤਾਂ ਫਿਰ ਮਤਲਬ ਦੁਨੀਆ ਦੇ ਵਿੱਚ ਰਹਿ ਕੀ ਗਿਆ? ਫਿਰ ਆਪਾਂ ਕਿਸ ਤੇ ਵਿਸ਼ਵਾਸ ਕਰ ਸਕਦੇ ਹੈਗੇ?
ਲੱਗਦਾ ਕਿ ਕੁਛ ਨਾ ਕੁਛ ਮੁੰਡੇ ਕੁੜੀਆਂ ਪੜ੍ਹਦੇ ਸਮੇਂ ਜਾਂ ਫਿਰ ਉਸ ਤੋਂ ਪੜ੍ਹਨ ਤੋਂ ਬਾਅਦ ਵੀ ਕੁਛ ਗਲਤੀਆਂ ਕਰ ਬੈਠਦੇ ਨੇ, ਤਾਂ ਕਰਕੇ ਹੀ ਇਸ ਤਰੀਕੇ ਦੇ ਬੱਚਿਆਂ ਦੇ ਜਨਮ ਵੀ ਹੁੰਦੇ ਨੇ। ਉਹ ਫਿਰ ਨਾ ਤਾਂ ਸਮਾਜ ਦੇ ਵਿੱਚ ਲਿਆ ਸਕਦੇ ਨੇ, ਨਾ ਆਪਣੇ ਵਿਆਹ ਤੋਂ ਪਹਿਲਾਂ ਉਹ ਕਿਸੇ ਸਮਾਜ ਨੂੰ ਦਿਖਾ ਸਕਦੇ ਨੇ ਕਿ ਬੱਚਾ ਆਇਆ ਕਿੱਥੋਂ ਹੈ। ਫਿਰ ਉਹ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ, ਤਾਂ ਕਰਕੇ ਵੀ ਲੱਗਦਾ ਕਿ ਇਸ ਤਰੀਕੇ ਦੇ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ ਫਿਰ।
ਦੇਖੋ, ਮੈਂ ਫੇਰ ਕਹਿੰਦਾ, ਬੇਨਤੀ ਕਰਦਾ, ਇਹਨਾਂ ਚੀਜ਼ਾਂ ਦੀ ਅਵੇਅਰਨੈਸ ਸਕੂਲਾਂ 'ਚ ਮਿਲਣੀ ਚਾਹੀਦੀ ਹੈ। ਠੀਕ ਹੈ, ਮਤਲਬ ਹੁਣ ਆਪਾਂ ਗੱਲ ਕਰਦੇ ਵੀ ਨਹੀਂ ਜੀ, ਘਰ 'ਚ ਗੱਲ ਨਹੀਂ ਕਰਨੀ ਚਾਹੀਦੀ, ਸਕੂਲ 'ਚ ਗੱਲ ਨਹੀਂ ਕਰਨੀ ਚਾਹੀਦੀ, ਹੈ ਨਾ? ਅਵੇਅਰਨੈਸ, ਸਾਡੇ ਅੰਦਰ ਹਾਰਮੋਨ ਚੇਂਜਸ ਆਉਂਦੀਆਂ ਹੈ। ਬੱਚਾ ਹੋ ਗਿਆ ਜਿਸ ਵੇਲੇ ਵੀ ਨਾ ਟੀਨੇਜ ਦਾ ਹੁਣ ਉਹਦੇ 'ਚ ਜਾਂਦਾ ਆ, ਇਹਦੇ ਵਿੱਚ ਬੜੀ ਤਰ੍ਹਾਂ ਦੀਆਂ ਚੇਂਜਸ ਆਉਂਦੀਆਂ, ਉਹਦੇ ਪ੍ਰਤੀ ਬੱਚੇ ਨੂੰ ਅਵੇਅਰ ਕਰੋ ਕਿ ਤੋਹਫਾ ਹੈਗਾ ਇਹ ਕੁਦਰਤ ਦਾ। ਟੀਚਰਾਂ ਨੂੰ ਅਵੇਅਰ ਕਰਨਾ ਚਾਹੀਦਾ ਹੈਗਾ। ਤੇ ਉਸ ਦੇ ਵਿੱਚ ਮਤਲਬ ਜਦੋਂ ਪਤਾ ਵੀ ਅਸੀਂ ਇਸ ਦੀ ਕਦਰ ਕਰਨੀ, ਇਸ ਨੂੰ ਸੰਭਾਲ ਕੇ ਰੱਖਣਾ ਹੈ ਨਾ, ਇਸ ਦੇ ਨਾਲ ਬਹੁਤ ਪਰਮੇਸ਼ਰ ਨੇ, ਪ੍ਰਮਾਤਮਾ ਨੇ, ਕੁਦਰਤ ਨੇ ਜਿਹਨੇ ਪੈਦਾ ਕੀਤਾ ਇਸ ਸਰੀਰ ਨੂੰ, ਬਾਡੀ ਨੂੰ, ਤਾਂ ਸਾਇੰਸ ਵੀ ਲੱਭਦੀ ਹੈ ਵੀ ਮੈਂ ਇਹਦੇ ਵਿੱਚੋਂ ਰਿਸਰਚ ਕਰਾਂ ਵੀ ਇਹ ਬਣੀ ਕਿੱਦਾਂ ਹੈਗੀ ਹੈ, ਇਹਦਾ ਇੱਕ ਆਰਗਨ ਵੀ ਨਹੀਂ ਬਣਾ ਸਕੀ। ਇੰਨੀ ਕੀਮਤੀ ਬਾਡੀ, ਇਸ ਦੀ ਕਦਰ ਕਰਨੀ ਸਿਖਾਉਣੀ ਚਾਹੀਦੀ ਹੈ। ਇਹ ਕਿਤੇ ਗਲਤ ਲਾਈਨ ਤੇ ਨਾ ਪੈ ਜੇ, ਕਿਤੇ ਇਹੋ ਜਿਹੇ ਹਾਲਾਤ ਜਿਹੜਾ ਤੁਸੀਂ ਮੰਨ ਲਓ ਦੀ ਸੰਕੇਤ ਦੇ ਰਹੇ ਵੀ ਅਨਵੈਡਡ ਮਦਰ, ਵਿਆਹ ਤੋਂ ਪਹਿਲਾਂ ਜਿਹੜੇ ਰਿਲੇਸ਼ਨ ਦੇ ਵਿੱਚ ਇਦਾਂ ਹੋ ਜਾਂਦਾ, ਇਹਦੇ ਪ੍ਰਤੀ ਫਿਰ ਅਵੇਅਰਨੈਸ ਕਿਉਂ ਨਹੀਂ ਕਰਦੇ? ਸਕੂਲਾਂ ਦੇ ਵਿੱਚ ਮਤਲਬ ਇਸ ਦੇ ਪ੍ਰਤੀ ਖੂਬ ਬੱਚੇ ਦੇ ਅੰਦਰ ਚੇਂਜਸ ਆਉਂਦੀਆਂ ਤੇ ਉੱਥੇ ਬੱਚੇ ਨੂੰ ਸਾਵਧਾਨ ਕਰਨਾ ਚਾਹੀਦਾ, ਬੱਚੇ ਨੂੰ ਸਿਖਾਉਣਾ ਚਾਹੀਦਾ, ਬੱਚੇ ਨੂੰ ਇਸ ਦੇ ਪ੍ਰਤੀ ਜਾਗਰੂਕ ਕਰਨਾ ਚਾਹੀਦਾ ਵੀ ਇੰਨਾ ਕੀਮਤੀ ਤੋਹਫਾ ਜਿਹਨੂੰ ਸਿਕੰਦਰ ਵਰਗੇ, ਅਲੈਗਜ਼ੈਂਡਰ ਵਰਗੇ ਤਰਸਦੇ ਰਹੇ ਵੀ ਸਾਨੂੰ ਥੋੜੀ ਦੇਰ ਲਈ ਬਾਡੀ ਮਿਲ ਜਾਵੇ, ਤੇ ਬਾਡੀ ਇੰਨੀ ਕੀਮਤੀ ਹੈ ਵੀ ਇਸ ਦੇ ਪ੍ਰਿੰਸੀਪਲ ਸਿਖਾਉਣ ਉਹਨੂੰ ਵੀ ਜ਼ਿੰਦਗੀ ਜੀਣੀ ਕਿੱਦਾਂ ਹੈਗੀ ਹੈ। ਇਹ ਸਾਰੀਆਂ ਚੀਜ਼ਾਂ ਜੇਕਰ ਅਸੀਂ ਅੱਜ ਅੱਖਾਂ ਮੀਚ ਕੇ ਬੈਠੇ ਨੇ, ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਕਰਨੀ ਚਾਹੀਦੀ, ਇਹ ਗੱਲ ਨਹੀਂ ਕਰਨੀ ਚਾਹੀਦੀ, ਤਾਂ ਇਹਦੇ ਰਿਜ਼ਲਟ ਫਿਰ ਸਾਨੂੰ ਸਮਝਣਾ ਪਊਗਾ ਨਾ ਵੀ ਕੀ ਭੁਗਤ ਰਹੇ ਹਾਂ ਅਸੀਂ ਤੇ ਕੀ ਭੁਗਤਣੇ ਪੈਣਗੇ ਸਾਨੂੰ। ਤੇ ਮੈਨੂੰ ਲੱਗਦਾ ਵੀ ਜਾਣਕਾਰੀ, ਸਹੀ ਜਾਣਕਾਰੀ ਬੱਚਿਆਂ ਕੋਲ ਪਹੁੰਚਣੀ ਸਹੀ ਟਾਈਮ ਤੇ, ਸਹੀ ਜਾਣਕਾਰੀ ਬੱਚਿਆਂ ਕੋਲ ਪਹੁੰਚਣੀ ਚਾਹੀਦੀ ਹੈ। ਇਨਸਾਨੀਅਤ ਕਦਰਾਂ ਕੀਮਤਾਂ ਉਹਨਾਂ ਦੇ ਅੰਦਰ ਹੋਣੀਆਂ ਚਾਹੀਦੀਆਂ। ਤੇ ਅੱਜ ਜੇਕਰ ਬੱਚੇ ਨੂੰ ਜਨਮ ਦੇਣ ਤੋਂ ਵੀ ਅੱਜ ਜਿਹੜਾ ਮਤਲਬ ਬੇਵੱਸ ਤੇ ਲਾਚਾਰ ਸਾਨੂੰ ਦਿਖਣ ਲੱਗ ਗਿਆ ਕਿ ਵੀ ਇਹ ਸਮਾਜ ਦੇ ਵਿੱਚ ਹਾਲਾਤ ਹੋ ਗਏ, ਤੇ ਇਹਦਾ ਮਤਲਬ ਫਿਰ ਸਾਡਾ ਲਾਈਫ ਸਟਾਈਲ ਜਿਹੜਾ ਹੈਗਾ, ਜਿਹਨੂੰ ਮਾਡਰਨ ਯੁੱਗ ਕਹਿੰਦੇ ਆ ਨਾ, ਤੇ ਪਹਿਲੀ ਗੱਲ ਤਾਂ ਇਹ ਮੈਂ ਬੜਾ ਹੈਰਾਨ ਹੁੰਦਾ, ਕਹਿੰਦੇ ਸਿਜ਼ੇਰੀਅਨ ਤੋਂ ਬਿਨਾਂ ਬੱਚਾ ਨਹੀਂ ਹੁੰਦਾ। ਅੱਜ ਕੱਲ੍ਹ ਇੰਨੀ ਵੱਡੇ ਪੱਧਰ ਤੇ ਇਹ ਚੀਜ਼ ਫੈਲੀ ਹੋਈ। ਉਹ ਦੂਜੀ ਗੱਲ ਅਸੀਂ ਮਹਿਸੂਸ ਕਰਦੇ ਵੀ ਅੱਜ ਬੱਚੇ ਪੈਦਾ ਕਰਨ ਦੀ ਸ਼ਕਤੀ ਜਿਹੜੀ ਕੁਦਰਤ ਨੇ ਦਿੱਤੀ ਹੋਈ ਹੈ, ਉਹੀ ਖਤਮ ਹੁੰਦੀ ਜਾ ਰਹੀ। ਸਾਨੂੰ ਤਾਂ ਫੋਨ ਬੜੇ ਆਉਂਦੇ ਆ। ਇਹਦੇ ਪਿੱਛੇ ਸਮਝ ਲਓ ਕੀ ਕਾਰਨ ਹੈਗਾ। ਇਹਦੇ ਪਿੱਛੇ ਸਾਡਾ ਇਹ ਲਾਈਫ ਸਟਾਈਲ, ਸਾਡਾ ਖਾਣਾ ਪੀਣਾ, ਸਾਡਾ ਸੋਚਣਾ ਬਹੁਤ ਵੱਡਾ ਇਹੀ ਰੋਲ ਅਦਾ ਕਰ ਰਿਹਾ, ਹੋਰ ਕੀ ਕਰ ਰਿਹਾ? ਜੇਕਰ ਅਸੀਂ ਇਹ ਭੈੜੀ ਚਾਲ ਨਾ ਬਦਲੀ ਤੇ ਕੀ ਇਹ ਜਾਤ ਖਤਮ ਨਹੀਂ ਹੋ ਜੂਗੀ? ਮਨੁੱਖਾ ਜਾਤ, ਮਾਨਸ ਕੀ ਜਾਤ।
ਇਹ ਖਤਮ ਨਹੀਂ ਹੋ ਜੂਗੀ? ਤੇ ਕੀ ਕੀ ਹਾਲਾਤ ਬਣਨਗੇ ਆਉਣ ਵਾਲੇ ਦਿਨਾਂ ਦੇ ਵਿੱਚ? ਇਸ ਨੂੰ ਬੜੀ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ, ਸਰਕਾਰ ਨੂੰ ਵਿਸ਼ੇਸ਼ ਤੌਰ ਤੇ ਵਿਚਾਰਨਾ ਚਾਹੀਦਾ, ਜਿਹੜੀਆਂ ਵੀ ਧਾਰਮਿਕ ਅਦਾਰੇ ਹੈਗੇ ਆ, ਸੰਸਥਾਵਾਂ, ਕਿਉਂਕਿ ਸਭ ਤੋਂ ਵੱਡੀ ਸੰਸਥਾ ਹੁੰਦੀ ਹੈ ਸਰਕਾਰ, ਤੇ ਨਾਲ ਦੀ ਨਾਲ ਬਹੁਤ ਵੱਡਾ ਜਿਹੜਾ ਹੈਗਾ ਮਤਲਬ ਇਹਦੇ ਵਿੱਚ ਰੋਲ ਹੁੰਦਾ ਹੈ ਧਾਰਮਿਕ ਸ਼ਖਸੀਅਤਾਂ ਦਾ, ਹੈ ਨਾ? ਤੇ ਇਹਦੇ ਪ੍ਰਤੀ ਅਵੇਅਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡਾ ਖਾਣਾ ਪੀਣਾ ਕਿੱਦਾਂ ਦਾ ਹੋਣਾ ਚਾਹੀਦਾ, ਸਾਡੀ ਸੋਚ ਕਿੱਦਾਂ ਦੀ ਹੋਣੀ ਚਾਹੀਦੀ, ਸਾਡਾ ਲਾਈਫ ਸਟਾਈਲ ਕਿੱਦਾਂ ਦਾ ਹੋਣਾ ਚਾਹੀਦਾ, ਤਾਂ ਜਾ ਕੇ ਇਹਨਾਂ ਚੀਜ਼ਾਂ ਦੇ ਉੱਤੇ ਠੱਲ ਪਾਈ ਜਾ ਸਕਦੀ ਹੈ। ਦੂਜੀ ਗੱਲ, ਜਿਹੜੀਆਂ ਇੱਕ ਡਿਫਰੈਂਟ ਸਮਾਜ ਦੇ ਪ੍ਰੈਸ਼ਰ ਦੀ ਗੱਲ ਕਰਦੇ ਹਾਂ ਆਪਾਂ, ਇਹ ਸਾਰਾ ਕੁਝ ਇਸ ਦੇ ਵਿੱਚ ਜਦੋਂ ਆਪਾਂ ਸੰਸਕਾਰ ਦੇਵਾਂਗੇ, ਆਟੋਮੈਟਿਕਲੀ ਇਹ ਚੀਜ਼ਾਂ ਜਿਹੜੀਆਂ ਨਾ, ਜਦੋਂ ਆਪਾਂ ਕਹਿੰਦੇ ਪੈਦਾ ਹੋ ਗਏ, ਹੁਣ ਕੰਡੇ ਵੱਜ ਰਹੇ ਆ, ਕਹਿੰਦਾ ਕਿੱਕਰ ਨੂੰ ਬੀਜਣ ਲੱਗਿਆ ਨਾ, ਬੀਜ ਜਦੋਂ ਬੀਜਦੇ ਆ, ਹਰ ਸੋਚ ਸਾਡੀ ਜਿਹੜੀ ਹੁੰਦੀ ਹੈ ਨਾ, ਵਾਤਾਵਰਨ ਚੋਂ ਸੋਚ ਮਿਲਦੀ ਹੈ, ਉਹ ਇੱਕ ਸੋਇੰਗ ਏ ਸੀਡ ਹੁੰਦੀ ਹੈ, ਉਹਦਾ ਬੀਜ ਨਹੀਂ ਸਾਨੂੰ ਫਿਰ ਅੱਗੇ ਉਹਦਾ ਹੀ ਫਲ ਮਿਲਣਾ ਹੁੰਦਾ। ਹਰ ਬੀਜ ਦਾ ਕਨਸੀਕੁਐਂਸ ਜਿਹੜਾ ਹੈਗਾ, ਸੋਚ ਦਾ ਕਨਸੀਕੁਐਂਸ ਅਸੀਂ ਭੁਗਤਦੇ ਹਾਂ। ਇਸ ਕਰਕੇ ਸਾਨੂੰ ਸੰਗਤ ਦਾ ਬਹੁਤ ਵੱਡੇ ਪੱਧਰ ਤੇ ਇਸ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਇਹ ਚੀਜ਼ਾਂ, ਘਟਨਾਵਾਂ ਨਾ ਘਟਣ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਤਾਂ ਹੁਣ ਗੱਲ ਕਰਨ ਤੋਂ ਗੁਰੇਜ਼ ਵੀ ਨਹੀਂ ਕਰਾਂਗੇ। ਕੁਝ ਬੱਚਿਆਂ ਦੀ ਗਲਤੀਆਂ ਕਾਰਨ ਕਈ ਵਾਰ ਜਨਮ ਹੁੰਦੇ ਨੇ ਬੱਚਿਆਂ ਦੇ, ਪਰ ਉਹ ਬੱਚਿਆਂ ਨੂੰ ਸਮਾਜ ਦੇ ਵਿੱਚ ਨਹੀਂ ਲੈ ਕੇ ਆ ਪਾਉਂਦੇ। ਪਰ ਉਹਨਾਂ ਨੂੰ ਮਾਰਨ ਦੀ ਬਜਾਏ ਤੁਸੀਂ ਕੁਰਾਲੀ ਪ੍ਰਭ ਆਸਰਾ ਸੰਸਥਾ ਦੇ ਬਾਹਰ ਤੁਸੀਂ ਦੇਖੋ ਕਿ ਪੰਘੂੜਾ ਲੱਗਿਆ ਹੋਇਆ ਹੈ, ਇਸ ਦੇ ਵਿੱਚ ਤੁਸੀਂ ਬੱਚਾ ਪਾ ਕੇ ਜਾਓਗੇ, ਜੋ ਮਾਂ ਨਹੀਂ ਸਾਂਭ ਪਾਉਂਦੀ, ਉਸ ਦੀ ਗੱਲ ਕਰ ਰਹੇ ਹਾਂ। ਜਿਸ ਤਰੀਕੇ ਨਾਲ ਨਵਾਂ ਗਰਾਉਂ ਦੇ ਵਿੱਚ ਘਟਨਾ ਵਾਪਰੀ ਹੈ, ਬੱਚੇ ਨੂੰ ਕੂੜੇਦਾਨ 'ਚ ਸੁੱਟਣ ਦੇ ਬਜਾਏ ਇਸ ਜਗ੍ਹਾ ਤੁਸੀਂ ਪਾ ਸਕਦੇ ਹੋ ਜਿੰਦਾ, ਅਗਰ ਤੁਸੀਂ ਨਹੀਂ ਪਾਲ ਸਕਦੇ ਤਾਂ। ਇਸੇ ਨੂੰ ਲੈ ਕੇ ਇਹ ਸੰਸਥਾ ਵੱਲੋਂ ਇੱਕ ਅਪੀਲ ਕੀਤੀ ਹੈ ਉਹਨਾਂ ਮਾਵਾਂ ਨੂੰ ਜਿਹੜੀਆਂ ਆਪਣੇ ਬੱਚਿਆਂ ਨੂੰ ਜਿੰਦਾ ਨੂੰ ਮਾਰ ਕੇ ਸੁੱਟ ਦਿੰਦੀਆਂ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਜਿਹਦੇ ਨਾਲ ਕਿ ਹੋਰ ਬੱਚੇ ਕਿਤੇ ਕੂੜੇ ਢੇਰਾਂ 'ਚ ਨਾ ਮਿਲਣ। ਹਾਲਾਤ ਬਹੁਤ ਮਾੜੇ ਚੱਲ ਰਹੇ ਨੇ, ਤਾਂ ਇਸ ਨੂੰ ਲੈ ਕੇ ਇਹ ਬਹੁਤ ਵੱਡਾ ਮੈਸੇਜ ਅੱਜ ਭਾਈ ਸਾਹਿਬ ਨੇ ਦਿੱਤਾ ਹੈ। ਤਾਂ ਇਸ ਖਬਰ ਨੂੰ ਵੀ, ਇਸ ਵੀਡੀਓ ਨੂੰ ਵੀ ਅੱਗੇ ਸ਼ੇਅਰ ਦੋਸਤ ਮਿੱਤਰਾਂ ਤੱਕ ਵੀ ਕਰ ਦਿਓ, ਜਿਹਦੇ ਕਿ ਉਹਨਾਂ ਨੂੰ ਪਤਾ ਲੱਗ ਸਕੇ, ਉਹਨਾਂ ਮਾਵਾਂ ਨੂੰ ਵੀ, ਉਹਨਾਂ ਕੁੜੀਆਂ ਨੂੰ ਵੀ ਜਿਨ੍ਹਾਂ ਨੇ ਛੋਟੀ ਉਮਰੇ ਗਲਤੀਆਂ ਕੀਤੀਆਂ ਨੇ, ਪਰ ਉਸ ਤੋਂ ਬਾਅਦ ਬੱਚੇ ਪੈਦਾ ਹੋਣ ਤੋਂ ਬਾਅਦ ਸਮਾਜ ਦੇ ਵਿੱਚੋਂ ਨਹੀਂ ਦਿਖਾ ਸਕਦੀਆਂ। ਪਰ ਬੱਚੇ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ। ਪੀੜ੍ਹੀਆਂ ਦਰ ਪੀੜ੍ਹੀਆਂ ਉਹ ਪਾਪ ਨਹੀਂ ਧੋ ਹੁੰਦਾ। ਮੰਦਰ, ਗੁਰਦੁਆਰੇ, ਮਸਜਿਦ ਜਿੱਥੇ ਮਰਜ਼ੀ ਜਾਓ, ਪਰ ਉਹ ਪਾਪ ਨਹੀਂ ਧੋ ਹੋਣਾ। ਇਸੇ ਨੂੰ ਲੈ ਕੇ ਇਹ ਅਪੀਲ ਕੀਤੀ ਹੈ ਭਾਈ ਸਾਹਿਬ ਵੱਲੋਂ ਵੀ ਕਿ ਤੁਹਾਨੂੰ ਬੱਚਾ ਮਾਰਨ ਦੀ ਲੋੜ ਨਹੀਂ, ਬੱਚਾ ਸੁੱਟਣ ਦੀ ਲੋੜ ਨਹੀਂ, ਤੁਸੀਂ ਪੰਘੂੜੇ ਦੇ ਵਿੱਚ ਪਾਓ, ਤੁਹਾਡੀ ਪਛਾਣ ਗੁਪਤ ਰੱਖੀ ਜਾਏਗੀ। ਕੋਈ ਇੱਥੇ CCTV camera ਨਹੀਂ ਲੱਗਿਆ ਹੋਇਆ, ਤੁਹਾਡੇ ਪਤਾ ਵੀ ਨਹੀਂ ਲੱਗੇਗਾ ਕਿਸ ਨੇ ਪਾ ਕੇ, ਕੌਣ ਪਾ ਕੇ ਗਿਆ। ਪਰ ਇਸ ਵੀਡੀਓ ਦੇ ਰਾਹੀਂ ਉਹਨਾਂ ਮਾਵਾਂ ਤੱਕ ਮੈਸੇਜ ਜ਼ਰੂਰ ਪਹੁੰਚੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।